ਹਾਂਜੀ, ਸਭ ਉਸੇ ਦਾ ਹੁਕਮ ਆ। ਕਿਸੇ ਨੇ ਸੰਤ ਬਣਨਾ ਤੇ ਕਿਸੇ ਨੇ ਸਾਇੰਟਿਸਟ ਬਣਨਾ। ਚਾਇਨਾ ਤੇ ਕੋਰੀਆ, ਜਪਾਨ ਇਹ ਦੇਸ਼ ਇੱਦਾਂ ਦੇ ਨੇ ਜਿਹੜੇ ਜਦੋਂ ਵੀ ਕੁਛ ਕਰਦੇ ਆ ਤਾਂ ਪੂਰੀ ਦੁਨੀਆ ਦੇ ਵਿੱਚ ਇੱਕ ਵਾਰੀ ਸਾਰਿਆਂ ਦਾ ਧਿਆਨ ਖਿੱਚ ਲੈਂਦੇ ਆ, ਜਾਂ ਕਹਿ ਲਓ ਵੀ ਪੂਰੀ ਦੁਨੀਆ ਦੇ ਵਿੱਚ ਇੱਕ ਵਾਰੀ ਤੜਥੱਲੀ ਮਚਾ ਦਿੰਦੇ ਨੇ। ਚਾਇਨਾ ਵਾਲਿਆਂ ਨੇ ਐਸੀਆਂ ਸੀਮੈਂਟ ਦੀਆਂ ਟਾਈਲਾਂ ਬਣਾਤੀਆਂ ਜਿਹੜੀਆਂ ਬਿਜਲੀ ਬਣਾਉਣਗੀਆਂ। ਅੱਗੇ ਆਪਾਂ ਨੂੰ ਪਤਾ ਇੱਦਾਂ ਦੇ ਸੋਲਰ ਪੈਨਲ ਲੱਗਦੇ ਨੇ, ਅਤੇ ਹੁਣ ਇਹਨਾਂ ਨੇ ਨਵੀਆਂ ਨਵੀਆਂ ਚੀਜ਼ਾਂ ਸ਼ੁਰੂ ਕੀਤੀਆਂ। ਅਤੇ ਆਹ ਜਿਹੜੀ ਵੀਡੀਓ ਇਹ ਹੈਗੀ ਆ ਜਪਾਨ ਦੀ। ਜਪਾਨ ਦੇ ਇੱਕ ਸਾਇੰਟਿਸਟ ਨੇ ਇੱਦਾਂ ਦਾ ਸੋਲਰ ਪੈਨਲ ਬਣਾਤਾ ਜਿਹੜਾ ਬਿਲਕੁਲ ਕਲੀਨ ਆ। ਜਿਵੇਂ ਆਪਣੇ ਸ਼ੀਸ਼ਾ ਹੁੰਦਾ ਵਿੰਡੋ ਦੇ ਵਿੱਚ ਲੱਗਿਆ ਹੋਇਆ, ਉਹ ਇੱਦਾਂ ਕਲੀਨ ਸ਼ੀਸ਼ਾ ਹੋਊਗਾ ਅਤੇ ਆਪਾਂ ਉਹਨੂੰ ਵਿੰਡੋਆਂ ਦੇ ਵਿੱਚ ਲਾ ਸਕਦੇ ਹਾਂ, ਆਪਾਂ ਉਹਨੂੰ ਗੱਡੀਆਂ ਦੇ ਵਿੱਚ ਵਰਤ ਸਕਦੇ ਹਾਂ, ਵੱਡੀਆਂ ਬਿਲਡਿੰਗਾਂ 'ਚ ਲਾ ਸਕਦੇ ਹਾਂ, ਅਤੇ ਉਹ ਨਾਲੇ ਤਾਂ ਸ਼ੀਸ਼ੇ ਦਾ ਕੰਮ ਕਰੂ ਅਤੇ ਨਾਲ ਦੀ ਨਾਲ ਉਹ ਬਿਜਲੀ ਪੈਦਾ ਕਰੂਗਾ। ਤਾਂ ਸੇਮ ਚੀਜ਼ ਹੀ ਚਾਇਨਾ ਵਾਲਿਆਂ ਨੇ ਕੀਤੀ ਆ। ਉਹਨਾਂ ਨੇ ਇੱਕ ਸੀਮੈਂਟ ਦਾ ਜਿਹੜਾ ਬਲੋਕ ਹੁੰਦਾ, ਜਿਹੜੀ ਇੱਟ ਹੁੰਦੀ ਆ, ਉਹਨੂੰ ਉਸ ਤਰੀਕੇ ਦੇ ਨਾਲ ਇਜਾਦ ਕੀਤਾ ਜਾਂ ਉਸ ਤਰੀਕੇ ਨਾਲ ਬਣਾਇਆ ਵੀ ਉਹਦੇ ਵਿੱਚ ਵੀ ਜਿਹੜੀ ਇਲੈਕਟ੍ਰੀਸਿਟੀ ਆ ਉਹ ਚਾਰਜ ਹੋਇਆ ਕਰੂ, ਬਿਜਲੀ ਬਣਿਆ ਕਰੂਗੀ। ਇਹ ਬੰਦੇ ਜਾਂ ਇਹ ਦੇਸ਼ ਇੱਥੇ ਹੀ ਨਹੀਂ ਰੁਕੇ ਹੈਗੇ, ਕਿਉਂਕਿ ਸੋਲਰ ਪੈਨਲ ਆ ਜਿਹੜਾ ਉਹ ਤਾਂ ਹੁਣ ਆਪਾਂ ਨੂੰ ਪਤਾ ਪੂਰੀ ਦੁਨੀਆ ਦੇ ਵਿੱਚ ਆਪਾਂ ਲੋਕਾਂ ਦੇ ਛੱਤਾਂ ਦੇ ਉੱਤੇ ਇਹ ਚੀਜ਼ਾਂ ਲੱਗੀਆਂ ਦੇਖਦੇ ਹਾਂ, ਹੈ ਨਾ। ਹੁਣ ਦੇਖੋ ਵੀ ਜਿਹੜੀ ਐਡੀ ਵੱਡੀ ਬਿਲਡਿੰਗ ਆ ਉਹਦੇ ਸ਼ੀਸ਼ੇ ਵਰਤਦੇ ਆ ਅਤੇ ਉੱਥੇ ਕਲੀਨ ਸ਼ੀਸ਼ਾ ਲਾ ਕੇ ਕਿੰਨਾ ਵਧੀਆ ਉਹ ਇੱਕ ਐਨਰਜੀ ਵੀ, ਬਿਜਲੀ ਵੀ ਪੈਦਾ ਕਰਿਆ ਕਰੂ ਅਤੇ ਉੱਥੇ ਸ਼ੀਸ਼ੇ ਦਾ ਵੀ ਕੰਮ ਦਿਆ ਕਰੂ। ਅਤੇ ਦੂਸਰਾ ਜਿਹੜੇ ਆਪਣੇ ਛੱਤਾਂ ਦੇ ਉੱਤੇ ਜਿਹੜੀਆਂ ਟਾਈਲਾਂ ਲੱਗਦੀਆਂ ਨੇ, ਉਹ ਟਾਈਲਾਂ ਨੂੰ ਵੀ ਇਹਨਾਂ ਨੇ ਸੋਲਰ ਪੈਨਲ ਦੇ ਵਿੱਚ ਹੀ ਬਦਲਤਾ ਅਤੇ ਸੋਲਰ ਪੈਨਲ ਛੱਤਾਂ ਦੇ ਉੱਤੇ ਲੱਗਿਆ ਕਰੂਗਾ ਅਤੇ ਉਹਦੇ ਨਾਲ ਬਿਜਲੀ ਪੈਦਾ ਹੋਇਆ ਕਰੂ, ਮਤਲਬ ਉਹਦੇ ਨਾਲ ਤੁਹਾਡੇ ਘਰ ਦਾ ਜਿਹੜਾ ਬਿੱਲ ਆ ਉਹ ਘਟੂਗਾ। ਇਹਦੇ ਨਾਲ ਨਾਲ ਜਿਹੜੀ ਇਹਨਾਂ ਨੇ ਇੱਕ ਹੋਰ ਚੀਜ਼ ਕੀਤੀ ਹੋਈ ਆ ਜਪਾਨ ਨੇ, ਜਪਾਨ ਨੇ ਆਪਣੀ ਧਰਤੀ ਦੇ ਉੱਤੇ, ਆਪਣੀਆਂ ਸੜਕਾਂ ਦੇ ਉੱਤੇ ਜਿੱਥੇ ਦੀ ਲੋਕ ਤੁਰੇ ਜਾਂਦੇ ਨੇ, ਉੱਥੇ ਇੱਦਾਂ ਦੀਆਂ ਟਾਈਲਾਂ ਵਿਛਾ ਕੇ ਰੱਖੀਆਂ ਹੋਈਆਂ ਕਿ ਉਹਦੇ ਉੱਤੇ ਜਿੰਨੀਆਂ ਵੀ ਡਿੰਗਾਂ ਲੋਕ ਪੱਟਦੇ ਨੇ, ਉਹ ਹਰ ਇੱਕ ਡਿੰਗ ਦੇ ਨਾਲ ਬਿਜਲੀ ਬਣਦੀ ਆ। ਤੁਹਾਡਾ ਪੁੱਟਿਆ ਹਰ ਇੱਕ ਕਦਮ ਬਿਜਲੀ ਬਣਾਉਣ ਦੇ ਵਿੱਚ ਮਦਦ ਕਰਦਾ ਦੇਸ਼ ਦੀ। ਅਤੇ ਆਪਾਂ ਦੇਖ ਲਓ ਆਪਣੇ ਇੱਥੇ ਇੱਦਾਂ ਦੀਆਂ ਚੀਜ਼ਾਂ ਆਪਾਂ ਸੋਚ ਹੀ ਨਹੀਂ ਸਕਦੇ, ਕਿਉਂਕਿ ਸਾਡੇ ਤਾਂ ਜਿਹੜੇ ਨੌਜਵਾਨ ਪੜ੍ਹਦੇ ਵੀ ਨੇ ਉਹ ਪੜ੍ਹ ਕੇ ਬਾਹਰ ਆ ਜਾਂਦੇ ਆ, ਕਿਉਂਕਿ ਸਾਡੀਆਂ ਗੌਰਮੈਂਟ ਹੀ ਨਹੀਂ ਸਾਡਾ ਸਾਥ ਦਿੰਦੀ ਆ, ਜਿਹੜੀ ਮੇਨ ਚੀਜ਼ ਆ। ਪਰ ਦੁਨੀਆ ਦੇ ਵਿੱਚ ਲੋਕ ਬਹੁਤ ਜ਼ਿਆਦਾ ਤਰੱਕੀ ਕਰ ਗਏ ਆ, ਆਪਾਂ ਤਾਂ ਹਜੇ ਬਹੁਤ ਪਿੱਛੇ ਫਿਰਦੇ ਹਾਂ। ਖੈਰ, ਅਕਸਰ ਹੀ ਕਹੀਦਾ ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।